ਅੱਜ ਦੀ ਗੱਲ ਇਹ ਆ ਕਿ ਮੇਰੇ ਵੀ ਸੋਚਿਆ ਆ ਵਾ ਲੋਕੀ ਇਹ ਕਹਿੰਦੇ ਆ ਕਿ 엄마 ਦੱਸਦਾ ਨਹੀਂਗਾ ਕਿਸੇ ਨੂੰ ਮੈਂ ਤੈਨੂੰ ਦੱਸਦਾ ਤਗੜੇ ਨਹੀਂ ਹੁੰਦੇ ਮੁੰਡੇ ਤੇ ਮੈਂ ਤੇ ਗੱਲ ਕਹਿਣਾ ਵਾ ਕਿ ਭਾਈ ਮਿਲ ਜੀ ਨਹੀਂ ਮਿਹਨਤ ਕਰੋ ਮੈਂ ਭਾਈ ਪੁਰਾਣਾ ਹੀ ਆ ਮਿਹਨਤ ਤਾਂ ਮਿਲ ਜੀ ਨਹੀਂ ਕਰੋ ਮੈਂ ਤਾਂ 12:30 ਵਜੇ ਆ ਗਿਆ ਸੀਗਾ 1:30 ਵਜੇ ਦਾ ਟਾਈਮ ਆ ਖਾੜੇ ਖਾੜੇ ਦਾ ਤੇ 1:30 ਵਜੇ ਮੁੰਡੇ ਆਏ ਆ ਇਹ ਵੇਖ ਲਓ ਕਿ ਆ 500 ਡਾਂਡੀ ਹੋ ਗਿਆ ਸੀਗਾ 500 ਬੈਠ ਵੀ ਹੋ ਗਈ ਮੇਰੀ ਤੇ ਮੰਨ ਲਓ ਜਿਵੇਂ ਹੁਣ ਨਾਲ ਮੁੰਡੇ ਦਾ ਖਾੜਾ ਖਲਾਇਆ ਵਾ ਖਾੜਾ ਖਲਾ ਕੇ ਤੇ ਯੋਲ ਕਰਾਏ ਆ ਤੇ ਉਹ ਤਿੰਨ ਮੁੰਡੇ ਉੱਥਾ ਗਏ ਮੇਰੇ ਨਾਲ ਯੋਲ ਕਰਕੇ ਤੇ ਮੈਂ ਹੁਣ ਉਹ ਡੰਬਰ ਰੱਖੇ ਡੰਬਰ ਲਗਾਣ ਨੂੰ ਨਾ ਆਪਣਾ ਰਵਿੰਦਰ ਵੀ ਆ ਗਿਆ ਜੇ ਹਾਂ ਰਵਿੰਦਰ ਹਜੇ ਵੀ ਲੱਗੇ 12:30 ਵਜੇ ਮੈਂ ਤੇ ਜਾਜੀ ਭਾਈ ਆਏ ਹਾਂ ਉਦੋਂ 12:30 ਸੀ ਨਾ 12:30 ਦੇ ਉਦੋਂ ਤੁਸੀਂ ਲੌਂਡੇ ਮੈਂ ਲੌਂਡਿਆ ਸੀਗਾ ਮੈਂ ਉਹ ਰੱਸਾ ਬੰਨਣਾ ਅਸੀਂ ਜੋ ਬੰਨਿਆ ਸੀ ਸਾਡਾ ਰੱਸਾ ਟੁੱਟ ਗਿਆ ਥੋੜਾ ਜਿਹਾ ਤੇ 12:30 ਦਾ ਟਾਈਮ ਹੀ ਜਿਹੜਾ ਮਤਲਬ ਅਰਵਿੰਦਰ ਇਹ ਕਾਹਦਾ ਸੋਨ ਚ ਮਿਹੜੀ ਵੀ ਹੁੰਦੀ ਐ ਲੋਕੀ ਕਹਿੰਦੇ ਕਿ ਇਹ ਮਤਲਬ ਨਾ ਅ ਮੁੰਡੇ ਕਿਸੇ ਨੂੰ ਦੱਸਦਾ ਨੀਗਾ ਤਗੜੇ ਨਹੀਂ ਹੁੰਦੇ ਤੇ ਹੁਣ ਇਹਨਾਂ ਨੂੰ ਕਹਿੰਦਾ ਕਿ ਮਿਹਨਤ ਕਰੋ ਯਾਰ ਭਾਈ ਮੈਨੂੰ ਵੀ ਪਤਾ ਲੱਗਾ ਜੇ ਵੀ ਕਹਿੰਦੇ ਆ ਵੀ ਲੋਕ ਆਹ ਹਾਂ ਮਾਪਾਂ ਤਗੜਿਆ ਨਹੀਂ ਕਰਦਾ ਜਾਂ ਕਿੰਨਾ ਤਗੜਿਆ ਨਹੀਂ ਹੋਣ ਦਿੰਦਾ ਜਿੱਤ ਤਗੜਾ ਤਾਂ ਹੁੰਦਾ ਮਿਹਨਤ ਕਰਨਗੇ ਫੇਰ ਹੀ ਹੋਣਗੇ ਨਾ ਤੇ ਹੁਣ ਤੁਸੀਂ 12:30 ਦੇ ਲੱਗੇ ਜੇ ਤੇ ਜੇ ਵੀ 12:30 ਦੇ ਆਉਂਦੇ ਤੇ ਆਪੇ ਮਿਹਨਤ ਪੂਰੀ ਹੁੰਦੀ ਤੇ ਇੱਕੋ ਘੰਟਾ ਲੱਗਾ ਇਹਨਾਂ ਦਾ ਜੇ ਮੈ ਮੰਨ ਲੂ ਕਿ ਮੈਂ ਇੱਕ ਘੰਟੇ ਜੇ ਤੁਸੀਂ ਖਾੜਾ ਵੀ ਗੋਟਿਆ ਖਲਾਇਆ ਵਾ 500 ਡੰਡ ਲਾਇਆ 500 ਬੈਡ ਲਾਈ ਆ ਰੱਸਾ ਵੀ ਛਾੜਿਆ ਵਾ ਤੇ ਐਵੇਂ ਨਾ ਜੋਰ ਵੀ ਕੀਤੇ ਇਹਨਾਂ ਨੇ ਮਿਹਨਤ ਨਾਲ ਤਗੜਿਆ ਮੈਂ ਦੱਸਣਾ ਚਾਹੁੰਦਾ ਸੀ ਅੱਜ ਕਿ ਮੁੰਡੇ ਮਿਹਨਤ ਕਰਦੇ ਨਹੀਂ ਘਟੇ ਯਾਰ ਮੁੰਡੇ ਮਿਹਨਤ ਬਹੁਤ ਘਟ ਕਰਦੇ ਆ ਇਹਨਾਂ ਨੂੰ ਕਹੀਏ ਨਾ ਕਿ ਨਹੀਂ ਯਾਰ ਤੁਹਾਨੂੰ ਕਿ ਚਾਹੀਦਾ ਡੰਡ ਦੋ ਯਾਰ 1500 ਡੰਡ ਲਾਇਆ ਕਰੋ ਤੇ ਉਨੀ ਇਹਨਾਂ ਦੀ ਕਪੈਸਿਟੀ ਨਹੀਂ ਗਈ ਮਜ਼ਾਕ ਦੇ ਰਹੇ ਤੇ ਹਾਂ ਦੇ ਕਿ ਨਹੀਂ ਨਹੀਂ ਇਹ ਇੰਨੇ ਲੱਗਦੇ ਨਹੀਂ ਕਿਉਂ ਨਹੀਂ ਲੱਗਦੇ ਯਾਰ ਕਿਉਂ ਨਹੀਂ ਤਗੜਾ ਹੁੰਦਾ ਬੰਦਾ ਹਨਾ ਤੇ ਮਾਂ ਕੋ ਦਾ ਫਰਜ ਤੇ ਇਹੀ ਆ ਕਿ ਮਾਂ ਪਿਆਰੇ ਖਵਾਣਾ 10 ਰੁਪਏ ਪਾਣੀ ਦੇਣਾ ਜੂਸ ਪਾਣੀ ਜੋ ਵੀ ਆ ਰੋਟੀ ਪਾਣੀ ਵਧੀਆ ਦੇਣਾ ਇਹਨਾਂ ਨੂੰ ਹੁਣ ਮਿਹਨਤ ਕਰਨ ਦਾ ਫਰਜ ਇਹਨਾਂ ਦਾ ਬੰਦਾ ਮੈਂ ਤਾਂ ਕਹਿਣਾ ਹੀ ਆ ਮੈਨੂੰ 2 ਘੰਟੇ ਹੋ ਗਏ ਆ ਸਿਰਫ ਆਪਣੇ ਮੈਂ ਤਾਂ ਮਾੜੀ-ਮੋਟੀ ਬਾਡੀ ਫਿੱਟ ਰੱਖਣੀ ਆ ਕਿ ਚੱਲ ਬੱਚਿਆਂ ਦੇ ਯੂਰਪ ਕਰਾਉਂਦਾ ਰਵਾਂਗਾ ਜੇ ਮੈਂ ਇਹਨਾਂ ਦੇ ਯੂਰਪ ਕਰਾਉਣ ਜੋਗਾ ਨਾ ਹੋਵਾਂਗਾ ਤੇ ਇਹਨਾਂ ਮੇਰੇ ਕੋਲ ਉਨਾ ਹੀ ਨਹੀਂਗਾ ਕਿ ਸਾਡੇ ਜੋੜ ਨਹੀਂ ਹੁੰਦੇ ਤੇ ਹਜੇ ਮੈਂ ਉਹ ਤਿੰਨ ਮੁੰਡੇ ਆ ਉਹ ਕਿੰਨੇ ਸਾਲਾਂ ਤੋਂ ਵਾਲ ਕੱਟਦੇ ਮੈਨੂੰ ਪਤਾ ਕਿ ਮੇਰੇ ਇਹ ਨਿਆਣਾਂ ਦੇ ਜੋੜ ਨਹੀਂ ਹੁੰਦੇ ਤੇ ਮੈਂ ਪਹਿਲਾਂ ਮਿਹਨਤ ਕਰਨ ਆ ਜਿੰਦਾ ਤੇ ਹੁਣ ਇਹਨਾਂ ਦਾ ਫਰਜ਼ ਬੰਦਾ ਆ ਜੀ ਸਾਡੇ ਅਸੀਂ ਥੱਕ ਗਏ ਆ ਤੇ ਲਾਉਣ ਘਟੂ ਘਟ ਵੀ ਤੇ ਮਾਇਰ ਪਾਸੋਂ ਸਵਾੜਾ ਤੇ ਲਾਉਣ ਹੁਣ ਪਰ ਲਾਉਂਦੇ ਹੀ ਨਹੀਂਗੇ ਹੁਣ ਮੈਂ ਤਾਂ ਕਹਿਣਾ ਹੀ ਆ ਯਾਰ ਕਿੱਦਾਂ ਮੈਂ ਇਹਨਾਂ ਨੂੰ ਜੇ ਪੁਰਾਣੀ ਫੇੜਾਂਗਾ ਪੁਰਾਣੇ ਨੂੰ ਹੁਣ ਇਹ ਮਿਹਨਤ ਹੁੰਦੀ ਆ ਮਿਹਨਤ ਹੁੰਦੀ ਆ ਆਪਣੇ ਮਨੋਂ ਆਪਣੇ ਚਾਹ ਨਾਲ ਆਪਣੇ ਅੰਦਰ ਦੀ ਆਵਾਜ਼ ਨਾਲ ਮੈਨੂੰ ਤਾਂ ਮਤਲਬ ਮੇਰੇ ਘਰ ਦੇ ਕਿਸੇ ਕਿਸੇ ਨੇ ਠਾਲਿਆ ਨਹੀਂਗਾ ਕਿ ਭਾਈ ਉੱਠ ਕੇ ਮਿਹਨਤ ਕਰ ਲੈ ਜੀ ਕਹਿੰਦੇ ਇਹ ਤਾਂ ਆਪਣੇ ਅੰਦਰ ਖੁਸ਼ੀ ਹੁੰਦੀ ਆ ਮਿਹਨਤ ਲਾ ਕੇ ਕਿ ਭਾਈ ਇੱਕ ਤਾਂ ਸਰੀਰ ਸੁਣਾ ਲੱਗਦਾ ਕੱਪੜੇ-ਕੁੱਪੜੇ ਲਾਇਆ ਇੱਕ ਬੰਦਾ ਦਵਾਈ ਦਰਦੂ ਬਚਾ ਰਿਹਾ ਜਾਂਦਾ ਵਾ 7 ਵਜੇ ਘਰੋਂ ਆਈਦਾ ਜੇ 7 ਵਜੇ ਮੇਰੇ ਆਉਣ ਤੋਂ ਪਹਿਲਾਂ ਤੁਸੀਂ ਨਹਾਣ ਹੋ ਕੇ ਮੁੜ ਕੇ ਬੱਚਿਆਂ ਨੂੰ ਉਥੇ ਛੱਡਣ ਵੀ ਜਾਂਦੇ ਛੱਡਣ ਵੀ ਜਾਂਦੇ ਛੱਡਣ ਵੀ ਜਾਂਦੇ ਫਿਰ ਮੁੜ ਕੇ ਮੈਂ ਧਾਰਾ ਤੁਰਾ ਕਢਣੀ ਆ ਉਹਦੇ ਨੂੰ ਤੁਸੀਂ ਮਿਹਨਤ ਲਾ ਲੈਂਦੇ ਤੁਸੀਂ ਗੱਲ ਕਰਦੇ ਯਾਰ ਮੈਂ ਦੋ ਟਾਈਮ ਮਿਹਨਤ ਕਰਦਾ ਆਪਣੀ ਤੇ ਇਹ ਪੰਮ ਆ ਵੀ ਤਗੜਾ ਜੀ ਨਿਆਣੇ ਤਰਲ ਨਹੀਂ ਕਰਦਾ ਹੁਣ ਮੈਂ ਆਪਣੀ ਮਿਹਨਤ ਕਰਦਾ ਤੇ ਮੇਰੇ ਨਾਲ ਵੇਖ ਕੇ ਵੀ ਮਿਹਨਤ ਕਰਨ ਯਾਰ ਹੈ ਆ ਆਖਣਗੇ ਪਹਵਾਨੀ ਨਹੀਂ ਮਿਹਨਤ ਕਰਦਾ ਤੇ ਅਸੀਂ ਵੀ ਨਹੀਂ ਕਰੀਏ ਹੁਣ ਕਿੰਦੇ ਬੜਾ ਥੱਕ ਗਿਆ ਵਾ ਜਾਈਟਾ ਸਾਗੀਆਂ ਨੇ ਇਹ ਲਾਉਣ ਨੂੰ ਮਿਹਨਤ ਹੋਣ ਲਾਓ ਪੁੱਤ ਲਾਓ ਇਹਨਾਂ ਨੂੰ ਕਹੋ ਜਾਓ ਪੰਜ ਪੰਜ ਸੌ ਸਵਾੜਾ ਲਾਓ ਆਹੋਂ ਮੁੰਡੇ ਨੇ ਕਿਹਾ ਔਰਿੰਦਰ ਸਾਡਾ ਕੰਮ ਕੰਮ ਵਾਲਾ ਬੰਦਾ ਜੇ ਯਾਰ ਹੈ ਉਹ ਵੇਖ ਲਓ ਇਹ ਸਾਡੇ ਨੂੰ ਖੁਕ ਨਹੀਂ ਹੁੰਦਾ ਮਤਲਬ ਸਵੇਰੇ ਪੰਜ-ਛੇ ਪਸ਼ੂ ਚਾਉਂਦਾ ਵਾ ਤੇ ਸਾਡੀ ਜਿਹੜੀ ਜ਼ਮੀਨ ਸਾਰੀ ਇਹ ਹੀ ਸੰਭਾਲਦਾ ਜੀ ਜੋ ਖਾਦਾਂ ਸਪਰੇਅ ਆ ਮਨ ਸਵੇਰੇ 7 ਵਜੇ ਲੈ ਕੇ ਸ਼ਾਮ 7 ਵਜੇ ਤੱਕ ਇਹਦੀ ਡਿਊਟੀ ਹੈ ਜੀ ਕਿ ਉਹਦੇ ਵਿੱਚ ਚਲੋ ਆਪਣੇ ਘਰ ਦੇ ਕੰਮ ਵੀ ਕਰ ਲੈਂਦਾ ਵਾ ਤੇ ਸਾਰਾ ਹੀ ਇਹਨੇ ਖੇਤੀਬਾੜੀ ਦਾ ਸੰਭਾਲਿਆ ਹੋਇਆ ਸਾਡਾ ਤੇ ਇਹ ਸਾਡਾ ਆਪਣਾ ਰਕਬਾ ਸਰਦਾ ਟੱਕ ਗੱਠਾ ਦਾ ਗੱਠਾ ਹੀ ਆ ਤੇ ਮਤਲਬ ਮਲੇ ਨੂੰ ਉਹ ਉਹ ਨੂੰ ਕਹ ਲਾਂਗੇ ਨਾ ਕਿ ਤੂੰ ਬਈ ਮਿਹਨਤ ਕਰ ਜਾ ਉਹ ਅਜੇ ਵੀ ਪੰਜਾਹ ਵਾਲੀ ਟੁੱਟੀ ਲਾ ਦੂਗਾ ਸਪਾਰਟਿਆਂ ਦੀ ਆਹ ਪੱਥਰ ਪਏ ਜੇ ਪੱਥਰ ਉਹ ਚੁੱਕ ਲੈਂਦਾ ਜੇ ਸਾਡੇ ਕੰਮ ਵਾਲਾ ਬੰਦਾ ਤੇ ਇਹਨਾਂ ਨੂੰ ਕੋਈ ਪੱਥਰ ਚੁੱਕ ਕੇ ਦੱਸ ਦੇਣ ਮਿਹਨਤ ਨਹੀਂ ਕਰਨੀ ਤਾਂ ਤਗੜੇ ਕਿੱਥੋਂ ਹੋਣਾ ਯਾਰ ਤੇ ਮਿਹਨਤ ਜ਼ਰੂਰੀ ਹੈ ਮਿਹਨਤ ਕਰਨਾ ਤਾਂ ਵੀ ਤਾਂ ਆਪੇ ਤਗੜੇ ਹੋਣ ਬੱਲਿਓ ਇਹਦੇ ਵੱਡੇ ਭੁਆਣ ਹੋਏ ਆ ਉਹਦੇ ਪਟੀਨਾ ਖਾਂਦੇ ਨੇ ਦੇਸ਼ ਬੇਨਾ ਮਿਹਨਤ ਭਾਂਜੀ ਵੱਡੀ ਹੈ ਮਿਹਨਤ ਕਰਦਾ ਕਿ ਹੋ ਖਾਂਦੇ ਨੇ ਦੇਗੇ ਤੇ ਆਪਣਾ ਮੁਰਗਾ ਮਰਗਾ ਬੱਕਰਾ ਖਾਣਾ ਦੇਸੀ ਖਾਤਾ ਖਾਣੀ ਕਿਹੜੇ ਕਿੱਡੇ ਵੱਡੇ ਭੁਆਣ ਨੇ ਕਿੱਡੇ ਰਸਤੋਂ ਭੁਆਣ ਹੋਏ ਪਹਿਲਾਂ ਮੈਨੂੰ ਇਹ ਹੀ ਪੁੱਛੀ ਜਾਂਦੇ ਆ ਤੁਹਾਨੂੰ ਦੱਸੋ ਕਿ ਤਗੜੇ ਕਿੱਦਾਂ ਹੋਵਾਂਗੇ ਯਾਰ ਨੂੰ ਕੋਈ ਛੇਤੀ ਇਹ ਰਾਹ ਦੱਸੋ ਯਾਰ ਮੈਂ ਕਿਹਾ ਦੇਸੀ ਭਾਨੀ ਜਿਹੜੀ ਲੰਮੀ ਹੰਡ ਜਾਂਦੀ ਆ ਤੇ ਤੁਸੀਂ ਇਹੋ ਹੀ ਕਰੋ ਮੈਂ ਇਹਨੂੰ ਕਰਨਾ ਇਹਨਾਂ ਦਾ ਫਰਜ਼ ਮੰਦਾ ਮੈਂਤ ਨਹੀਂ ਕਰਦੇ ਯਾਰ ਚਲੋ ਬਾਕੀ ਕਰ ਲੈਣਗੇ ਤਗੜੇ ਹੋ ਜਾਣਗੇ ਆ ਮੇਰੇ ਨਾਲ ਵੇਖ ਰਹੇ ਹੋ ਕਿ ਮੈਂ ਆਜ ਤਾਂ ਰੱਖੀਆਂ ਹੋਈਆਂ ਨੇ ਤੇ ਹੁਣ ਵੀ ਜੇ ਸੁਪਾਰੇ ਚੁਟਿਲਾਵਾਂਗਾ ਤੇ ਸੁਪਾਰੇ ਅੱਜ ਵੀ 50 ਲਾ ਦਾਂਗਾ ਤੇ ਇਹ ਨਿਆਣੇ ਇਫ ਯੂ ਟੀਮ ਯਾਂ ਲਾ ਲਵਣਗੇ ਨਾ ਦੂਜਿਆਂ ਨੇ ਹਿੰਮਤ ਹੀ ਨਹੀਂ ਪੈਣੀ ਕਿ ਅਸੀਂ ਮਿਹਨਤ ਲਾ ਦੀ 50 ਝੁੱਟੀਆਂ ਲਾ ਦੀ ਤੇ ਇਹਨਾਂ ਨੂੰ ਚਾਹੀਦੀ ਪੰਜ-ਪੰਜ ਸੌ ਦੀ ਝੁੱਟੀ 500 ਦੀ ਝੁੱਟੀ ਇੱਕ ਲਾਉਣ 500 ਦੀ ਦੂਜੀ ਲਾਉਣ ਇੱਕ ਵਾਰ ਹੀ ਗਏ ਉੱਥੇ ਨੇ ਕੋਦਣ ਲੱਗੇ ਆਪਣਾ ਗਰਮੀਤ ਭਵਾਣਿਆ ਉਹਨਾਂ ਦਾ ਬੇਟਾ ਵਾ ਸਾਈਕਲ ਹਮ ਸਦਮਾ ਬੇਟਾ ਲਾ ਉਹਨੂੰ ਮੈਂ ਗਿਆ ਕੋਲੋਂਾਂ ਕੋ ਰੋਟੀ ਪਾਣੀ ਖਾਦਾ ਦੱਸਨੇ ਉਹਨਾਂ ਦੇ ਮੁੰਡੇ ਨੂੰ ਕਿ ਕਿੰਨੇ ਕਿ ਮਿਹਨਤ ਕਰਦਾ ਵਾ ਰਾਤ ਉਹਨਾਂ ਕੋ ਉਠਾਈ ਅਸੀਂ ਜਗਰਾਉਣ ਲੱਗੇ ਤੇ ਉਹਨੂੰ ਪੁੱਛਿਆ ਪੁੱਤਰ ਕਿੰਨੇ ਕਿ ਮਿਹਨਤ ਕਰਦਾ ਵਾ ਆਂਦਾ ਜੀ ਮੈਂ ਦੋ ਝੁੱਟੀਆਂ ਲਾਉਂਦਾ ਬਸ ਮੈਂ ਕਿੰਨੇ ਕਿੰਨੇ ਦੀਆਂ ਆਂਦਾ 5-500 ਦੀਆਂ ਸਪਾਟੀਆਂ ਦੀਆਂ ਤੇ ਅੱਜ ਉਹ ਭੁਆਣ ਆ ਜੀ ਉਹ ਇਲਾਕੇ ਦਾ ਮਾਲਿਆ ਉਹ ਤੇ ਜੇ ਨਾਲ 500 ਝੁੱਟੀ ਲਾਉਣ ਦੇ ਜੀ ਉਹਨੂੰ ਕੋਣ ਸਲੇ ਬਿਠਾ ਲੂਗਾ ਤੇ 5-500 ਦੋ ਝੁੱਟੀਆਂ ਲਾਉਂਦਾ ਮੰਗਾ ਪੁੱਤਰ ਬਹੁਤ ਸੋਹਣੀ ਮਿਹਨਤ ਹੈ ਮੈਂ ਤੈਨੂੰ ਇਹੋ ਦੱਸਣਾ ਸੀਗਾ ਤੇ ਮੇਰੇ ਕਹਾਂ ਤੋਂ ਪਹਿਲਾਂ ਹੀ ਤੂੰ ਲਾਉਂਦਿਆਂ ਵਾ ਤੇ ਆ ਸਾਡੇ ਵਾਲੇ ਇਹ ਲਾਗ ਰਾਇ ਜੀ ਨੇ ਕਿ ਇਹਨਾਂ ਨੂੰ ਕਹਿ ਕੇ ਵੇਖ ਲੋ ਤੇ ਆ ਆਪਣਾ ਬੇਟਾ ਲਾਉਂਦਾ ਵਾ ਇਹ ਖਾਂਦਾ ਕੁਝ ਨਹੀਂਗਾ ਜੋ ਨਹੀਂ ਖਾਂਦਾ ਫਿਰ ਬਿਮਾਰ ਹੋ ਜਾਂਦਾ ਹੈ ਤੇ ਉਹਨੂੰ ਆਖੀਦਾ ਕਿ ਭਾ ਤੂੰ ਨਾ ਹੀ ਲਾ ਚੰਗਾ ਹੈ ਤੇ ਖਾਣਾ ਪੀਣਾ ਤਾਂ ਨਾਲ ਜ਼ਰੂਰੀ ਹੈ ਬੱਕੜਾ ਬਣਾ ਕੇ ਵੇਖ ਲੋ ਤਿੰਨ ਚਾਰ ਪੀਸ ਖਾਣੇ ਆ ਤੇ ਦੋ ਫੁਲਕੇ ਤਰੇ ਨਾ ਖਾਣੇ ਆ ਰੋਟੀ ਖਾਦੀ ਨਹੀਂ ਜਾਂਦੀ ਜਦੋਂ ਖਰਾਕ ਹੀ ਨਹੀਂ ਖਾਦੀ ਤਾਂ ਤੜੜੇ ਕਰਨਾ ਹੋਣਾ ਹੈ ਨਾਲ ਖਰਾਕ ਖਾਣੀ ਵੀ ਬਹੁਤ ਜ਼ਰੂਰੀ ਹੈ ਜੇ ਮਿਹਨਤ ਕਰਨੀ ਹੈ ਉਹ ਆਡੇ ਨਾਲ ਲਾ ਦਿੰਦਾ ਮਿਹਨਤ ਉਹ ਕੋ ਪਾਏ ਭਈਆ ਜਿਗਾ 1500 ਸਪਟਾਡ ਵਾਲੋ ਲਾ ਦੂਗਾ ਖਾਂਦਾ ਕੁਛ ਨਹੀਂ ਜੇ ਖਾਣਾ ਕੋਈ ਨਹੀਂ ਤਾਂ ਤੜੜੇ ਕਿੱਥੋਂ ਹੋਣਾ ਹੈ ਸਾਨੀ ਗੱਲ ਸੁਣੀ ਹੈ ਜੀ ਸਾਨੀ ਗੱਲ ਸੁਣੀ ਹੈ ਜੀ ਤੁਹਾਡੇ ਉੱਤੇ ਜਿਹੜਾ ਚਪਾਰਾ ਹੁੰਦਾ ਪਹਿਲੋਂ ਪਹਿਲੀਆਂ ਚ ਜਿੱਥੇ ਘਾਰ ਹੈਗਾ ਹੂੰ ਹੂੰ ਫਰਿਆ ਬਣਾਏ ਕੋ ਵੀ ਤੇ 1:30 ਵਜੇ ਉੱਠ ਕੇ ਮਿਹਨਤ ਲਾਉਂਦਾ ਹੈ ਬਣਾ ਲੋਕਾਂ ਕਹਿੰਦਾ ਪੰਮਾ ਭਾਂ ਰਾਤ ਸੌਂਦਾ ਹਾ ਮੈਨੂੰ ਜੇ ਮਿਹਨਤ ਕੀਤੀ ਹੈ ਤੇ ਅੱਜ ਉਹਨਾਂ ਰਾਜ ਕਰਨ ਦੇ ਨੀ ਯਾਰੀ ਲੈਣ ਨਹੀਂ ਆਉਂਦੇ ਮਰਜ਼ੀ ਨਾਲ ਉੱਠਦੇ ਇਹੋ ਮੈਂ ਵੀ ਤੁਹਾਡੇ ਤੋਂ ਮਗਰੋਂ ਆ ਮੁੰਡਿਆਂ ਨੂੰ ਨੂਰੇ ਨੂੰ ਕਹਿੰਦਾ ਵੀ ਮੁੰਡੇ ਤੂੰ ਮੰਨ ਲੈ ਰਵਿੰਦਰ ਤੂੰ ਸਾਡੇ ਕੋਲ ਆ ਤੈਨੂੰ ਕਿੰਨਾ ਸਮ ਕਿੰਨੇ ਚਿਰ ਹੋ ਗਿਆ ਮੈਨੂੰ 10 ਸਾਲ ਹੋ ਗਏ ਸਾਡੇ ਨਾਲ ਮਤਲਬ ਤੇ ਅੱਜ ਵੀ ਆ ਮੁੰਡੇ ਕੱਪੜੇ ਲਵਾ ਕੇ ਵੇਖ ਲੋ ਸਾੜੇ ਮੁੰਡਿਆਂ ਦਾ ਸਰੀਰ ਸੋਹਣਾ ਹੋਆ ਇਹਦਾ ਬੜਾ ਵਧੀਆ ਮਾਲਕ ਦੀ ਕਿਰਪਾ ਦਾ ਦਿੱਪਤਾ ਢੱਲ ਵੀ ਆਪ ਇੱਕ ਕੁਮਿੰਟਲ ਦੇ 40 45 ਕਿਲੋ ਪੱਥਰ ਚੁੱਕ ਜਾਂਦਾ ਮੋਢੇ ਤੇ ਹਾਂਜੀ ਤੇ ਤੜੜਾ ਤਾਂ ਚੁੱਕ ਜਾਂਦਾ ਹੈ ਬਿਲਕੁਲ ਤੁਹਾਡੇ ਇਹਨਾਂ ਨੂੰ ਕੋਈ ਰੁਕਾ ਕੇ ਵੇਦਣਾ ਚੁੱਕੇ ਨਹੀਂ ਜਾਣਾ ਤੇ ਮਿਹਨਤ ਨੂੰ ਫਲ ਲੱਗਣਾ ਨਾ ਅੱਜ ਇਹਦੇ ਕੱਪੜੇ ਲਵਾ ਗਏ ਨੇ ਸੋਹਣੀ ਤਿਆਰੀ ਸਾੜੇ ਨਾਲੋਂ ਤੇ ਅੱਜ ਵੀ ਜਦੋਂ ਕੋਲ ਪਾਸੇ ਡਰ ਲਾ ਦੇ ਲਾ ਦੇਗਾ ਨਹੀਂ ਬਿਲਕੁਲ ਸ਼ੇਰ ਦਾ ਕੰਮ ਕਰਨ ਡਿਆ ਵਾ ਪੱਠੇ ਚ ਪੰਜ ਸੱਤ ਭੜੀਆਂ ਵੱਡੀਆਂ ਧਾਰਾਂ ਵੀ ਕੱਡੀਆਂ ਨੇ ਤੇ ਅੱਜ ਗੰਡੇ ਵੀ ਲਾਏ ਆ ਹਾਂ ਜੀ ਲਾਏ ਬਣਾ ਕੇ ਕਹਿ ਰਹੀ ਆਂ ਕਿ ਆ ਰਹੀਆਂ ਤਿੰਨਾਂ ਕਹਿ ਰਹੀਆਂ ਸ਼ੇਰਾਂ ਦਾ ਕੰਮ ਕਰਦਾ ਜੀ ਮਤਲਬ ਸਾਨੂੰ ਤੇ ਕੰਮ ਕਰਦਾ ਕੋਈ ਇਦਾਂ ਦੀ ਨਹੀਂ ਗੱਲ ਵੀ ਫੇਕਿਆ ਬਾਹਰ ਹੁਣ ਨਹੀਂ ਕਹਦਾ ਜੀ 500 ਡੰਡ ਲਾ ਅਜੇ 500 ਡੰਡ ਲਾ ਦਊਗਾ ਹੁਣ ਤੇ ਇਹਨਾਂ ਨੂੰ ਕਹਿ ਦੋ ਤੇ ਕਰਦੇ ਕੁਛ ਨਹੀਂ ਤੇ ਫਿਰ ਤੜਡੇ ਕਿੱਥੋਂ ਹੋਏ ਨਾ ਮੇਰੇ ਤਾਂ ਐਵੇਂ ਇੱਕ ਨਾਮ ਮਸ਼ਹੂਰ ਕੀਤਾ ਮੈਂ ਤੜਡੇ ਨਹੀਂ ਕਰਦਾ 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 ਤਾਂ ਤਾਂ ਹੀ ਆ ਜਿਹੜੇ ਮਿਹਨਤ ਕਰਨ ਤੇ ਪਾਈ ਮੈਂ ਨਹੀਂ ਕਰਦੇ ਮੁੰਡੇ ਤੁਹਾਨੂੰ ਤੇ ਆਪ ਨੂੰ ਇੱਕ ਗੱਲ ਦੀ ਸੰਗ ਜੀ ਆਉਂਦੀ ਕਿ ਭੈਣ ਜੋ ਕੀ ਕਰੀਏ ਹਨ ਉਸ ਵੀ ਨਹੀਂ ਕਰਦੇ ਯਾਰ ਚਲੋ ਬਾਜੀ ਰਣਪਈ ਨਹੀਂ ਕਰਦੇ ਤੇ ਤੁਹਾਨੂੰ ਦਸ ਰਹਿਣ